ਨਾ ਕੋਈ ਸਾਡੇ ਸੀਵਰ ਦੇ ਕੱਢਣ ਆਣ, ਐਮਸੀ ਵੀ ਕਹਿ ਕਹਿ ਕੇ ਥੱਕ ਗਏ, ਨਾ ਕੋਈ ਸੀਵਰਾਂ ਦੇ ਉਹ ਕਰਨ। ਸਾਡੀ ਗਲੀ ਦੀ ਸਫਾਈ ਹੁੰਦੀ ਨਹੀਂ ਜੀ। ਪੀਣ ਵਾਲਾ ਪਾਣੀ ਦਾ ਮੁੱਦਤ ਹੀ ਹੋ ਗਈ ਜੀ ਬੰਦ ਹੋਏ ਨੂੰ, ਤੀਹ ਸਾਲ ਦਾ ਮੇਰੇ ਵਿਆਹ ਨੂੰ ਹੋ ਗਏ। ਟੂਟੀਆਂ ਦਾ ਪਾਣੀ ਤਾਂ ਆਪਾਂ ਦੇਖਿਆ ਹੀ ਨਹੀਂ ਕਦੇ ਜੀ।
ਸਾਡੇ ਵਾਰਡ ਦੀ ਪੋਜੀਸ਼ਨ ਇਹ ਹੈ ਜੀ, ਮਤਲਬ ਕਿ ਸਫਾਈ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਇੱਧਰ ਸੀਵਰੇਜ ਦਾ ਸਿਸਟਮ ਬਹੁਤ ਵਿਗੜਿਆ ਹੋਇਆ ਜੀ। ਸਾਨੂੰ ਕਿਸੇ ਵੱਲੋਂ ਵੀ ਕੋਈ ਸਕੋਪ ਨਹੀਂ, ਕੋਈ ਐਮਐਲਏ ਵੱਲੋਂ ਕੋਈ ਸਕੋਪ ਨਹੀਂ, ਕੋਈ ਪ੍ਰਸ਼ਾਸਨ ਕਿਸੇ ਵੱਲੋਂ ਕੋਈ ਉਹ ਨਹੀਂ ਹੈ।
ਕੱਢ ਜਾਂਦੇ ਆ ਤਾਂ ਲੈ ਲੈ ਕੇ ਨਹੀਂ ਜਾਂਦੇ, ਗੰਦ ਮੰਦ ਕੱਢ ਜਾਂਦੇ ਆ। ਜਿਵੇਂ ਹੁਣ ਮਾੜਾ ਜਿਹਾ ਮੀਂਹ ਆ ਜਾਏ, ਹੁਣ ਸਾਰਾ ਬੁਰਾ ਹਾਲ ਹੋ ਜਾਊਗਾ ਇੱਥੋਂ।
ਕੁਛ ਨਹੀਂ, ਬਸ ਸਾਡੇ ਤਾਂ ਨਾ ਬੁਰਾ ਹਾਲ ਹੋ ਰਿਹਾ। ਇੱਕ ਇੱਕ ਮਹੀਨਾ ਤੱਕ ਕੂੜਾ ਪਿਆ ਰਹਿੰਦਾ ਸੀ, ਆਪ ਬੱਠਲ ਢੋ ਢੋ ਕੇ।
ਕਿੱਥੇ ਸਫਾਈ ਹੈ ਉਰੇ? ਮੱਖੀ ਮੱਛਰ, ਜੇ ਅਸੀਂ ਬਿਮਾਰ ਹੋ ਗਏ ਕੌਣ ਹੈ ਸਾਡਾ? ਵੋਟ ਲੈਣ ਤਾਂ ਸਾਰੇ ਆ ਜਾਂਦੇ ਨੇ ਉਰੇ।
ਆਮਚੀ ਸੁਣਦਾ ਹੀ ਨਹੀਂ। ਹਾਂ, ਅੱਜ ਆਂਦੇ ਆ, ਸ਼ਾਮ ਨੂੰ ਕਢਾ ਦਿਆਂਗੇ, ਸਵੇਰੇ ਕਢਾ ਦਿਆਂਗੇ। ਮਰ ਗਏ ਬੰਦੇ ਮਾਰੇ ਆ, ਫਲਸਾਂ ਬੰਦ ਹੋ ਗਏ। ਹੱਥ ਬੰਨ ਬੰਨ ਕੇ ਵੀ ਕਿਹਾ ਏ, ਸੀਵਰੇਜ ਵਾਲਿਆਂ ਤੋਂ ਵੀ ਜਾਇਆ ਏ ਸਾਰਾ, ਕੋਈ ਸੁਣਾਈ ਨਹੀਂ ਕਿਸੇ ਕਰਦਾ ਕੋਈ ਵੀ। ਕਮੇਟੀ 'ਚ ਵੀ ਜਾਏ, ਬੁੱਧਰਾਮ ਨੇ ਵੀ ਕਹਿ ਕੇ ਆਏ।
ਕੀ ਕਹਿ ਪਏ ਬੁੱਧਰਾਮ?
ਹਾਂ, ਬੁੱਧਰਾਮ ਕਹਿੰਦਾ ਖਿਲਾ ਜਾਂਗੇ, ਮੋਟਰ ਗੱਡੀ ਆ ਰਹੀ ਹੈ, ਅੱਜ ਆਊਗੀ ਕੱਲ ਆਊਗੀ। ਇਹ ਜਵਾਬ ਦਿੰਦੇ ਆ ਜਾ ਕੇ ਨਾ, ਹੋਰ ਕੁਝ ਨਹੀਂ ਕਹਿੰਦੇ ਉੱਥੇ।
ਹਾਲ ਮੇਰੇ ਸ਼ਹਿਰ ਦਾ ਇਹ ਪ੍ਰੋਗਰਾਮ ਲੈ ਕੇ ਅਸੀਂ ਅੱਜ ਚੱਲੇ ਹਾਂ ਬੁਢਲਾਡਾ ਦੇ ਵੱਖ-ਵੱਖ ਵਾਰਡਾਂ ਦੇ ਵਿੱਚ। ਅੱਜ ਅਸੀਂ ਪਹਿਲੇ ਦਿਨ ਤੋਂ ਵਾਰਡ ਨੰਬਰ ਤੇਰਾਂ ਤੋਂ ਸ਼ੁਰੂਆਤ ਕਰ ਰਹੇ ਹਾਂ ਕਿ ਵਾਰਡ ਨੰਬਰ ਤੇਰਾਂ ਦੇ ਵਿੱਚ ਲੋਕਾਂ ਨੂੰ ਕੀ ਕੀ ਸਮੱਸਿਆ ਆ ਰਹੀਆਂ ਨੇ ਤੇ ਕਿਸ ਤਰ੍ਹਾਂ ਉਹ ਆਪਦੇ ਐਮਸੀਆਂ ਤੋਂ ਕੰਮ ਲੈ ਰਹੇ ਨੇ, ਐਮਸੀ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਕਿੰਨੇ ਕੁ ਲੋਕ ਇੱਥੋਂ ਦੇ ਖੁਸ਼ ਨੇ। ਆਪਾਂ ਵਾਰਡ ਵਾਸੀਆਂ ਨਾਲ ਗੱਲ ਕਰਦੇ ਹਾਂ। ਆਜੋ ਚੱਲੀਏ ਅੱਗੇ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਰੇਨੂ ਜੀ।
ਇਹਨੂੰ ਤੁਸੀਂ ਤੇਰਾਂ ਵਾਰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਤੇਰਾਂ ਵਾਰਡ ਦੇ ਵਿੱਚ ਤੁਹਾਡੇ ਐਮਸੀ ਟਿੰਕੂ ਪੰਜਾਬ ਜੀ ਨੇ।
ਟਿੰਕੂ ਪੰਜਾਬ ਜੀ ਸਹੀ ਹੈ ਜਮਾ।
ਤੇ ਇੱਥੇ ਕੀ ਕੀ ਸਮੱਸਿਆ ਤੁਹਾਨੂੰ ਆ ਰਹੀਆਂ ਨੇ?
ਸਾਨੂੰ ਸੀਵਰ ਲਾਈਨ ਦੀ ਸਮੱਸਿਆ ਆ ਰਹੀ ਹੈ, ਚੈਂਬਰ ਭਰੇ ਹੋਏ ਆ। ਟਿੰਕੂ ਪੰਜਾਬ ਜੀ ਸਾਰੀ ਗੱਲਾਂ ਕਹਿੰਦਾ, ਅੱਗੇ ਸੁਣਾਈ ਨਹੀਂ ਹੁੰਦੀ ਸਾਡੀ। ਉਹਨੇ ਤਾਂ ਐਮਸੀ ਨੇ ਤਾਂ ਪੂਰਾ ਜ਼ੋਰ ਲਾ ਰੱਖਿਆ। ਐਮਸੀ ਸਾਡਾ ਬਹੁਤ ਵਧੀਆ ਹੈ। ਸਾਨੂੰ ਨਾ ਕੋਈ ਸਾਡੇ ਸੀਵਰ ਦੇ ਕੱਢਣ ਆਣ, ਐਮਸੀ ਵੀ ਕਹਿ ਕਹਿ ਕੇ ਥੱਕ ਗਏ, ਨਾ ਕੋਈ ਸੀਵਰਾਂ ਦੇ ਉਹ ਕਰਨ। ਸਾਡੀ ਗਲੀ ਦੀ ਸਫਾਈ ਹੁੰਦੀ ਨਹੀਂ ਜੀ।
ਹੋਰ ਕੀ ਕੀ ਸਮੱਸਿਆ ਆ ਰਹੀ ਸੀਵਰ ਤੋਂ, ਪੀਣ ਵਾਲੇ ਪਾਣੀ ਦੀ ਜਾਂ ਕੋਈ?
ਪੀਣ ਵਾਲਾ ਪਾਣੀ ਦਾ ਮੁੱਦਤ ਹੀ ਹੋ ਗਈ ਜੀ ਬੰਦ ਹੋਏ ਨੂੰ, ਤੀਹ ਸਾਲ ਦਾ ਮੇਰੇ ਵਿਆਹ ਨੂੰ ਹੋ ਗਏ। ਟੂਟੀਆਂ ਦਾ ਪਾਣੀ ਤਾਂ ਆਪਾਂ ਦੇਖਿਆ ਹੀ ਨਹੀਂ ਕਦੇ ਜੀ।
ਤੀਹ ਸਾਲ ਤੋਂ ਇੱਥੇ ਪਾਣੀ ਨਹੀਂ ਆ ਰਿਹਾ?
ਨਾ ਜੀ, ਆ ਨਹੀਂ ਰਿਹਾ। ਸਮਰਸੀਬਲ ਲਵਾ ਰੱਖੇ ਜੀ ਆਪਾਂ।
ਤੁਸੀਂ ਆਪਦੇ ਐਮਸੀ ਸਾਹਿਬ ਨਾਲ ਕੀਤੀ ਹੈ ਵੀ ਸਾਡਾ ਇਹ ਪਾਣੀ ਪੀਣ ਵਾਲੇ ਪਾਣੀ ਦਾ ਵੀ ਹੱਲ ਕਰਨ ਜਲਦੀ?
ਕਿਹਾ ਜੀ, ਜੇ ਅੱਗੋਂ ਕੋਈ ਸੁਣਾਈ ਹੋਊਗੀ ਤਾਂ ਹੀ ਐਮਸੀ ਸਾਹਿਬ ਕਰਨਗੇ। ਐਮਸੀ ਨੂੰ ਜਦੋਂ ਕਹਿ ਦਿੰਦੇ, ਜਦੋਂ ਸਾਡੇ ਕੋਲ ਬਰੋਬਰ ਆ ਕੇ ਖੜ ਜਾਂਦੇ ਆ। ਐਮਸੀ ਸਾਡੇ ਮਾੜੇ ਨਹੀਂ ਹੈ ਜੀ। ਜਿਹੇ ਜਿਹੇ ਸਾਡੇ ਐਮਸੀ, ਇਹੋ ਜਿਹੇ ਸਾਰੇ ਹੋਣ ਐਮਸੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬੱਲ ਦੇਵੀ।
ਬਲਦੇ ਵੀ ਕਿਵੇਂ ਤੁਹਾਡੇ ਵਾਰਡ ਦਾ ਕੀ ਹਾਲ ਹੈ ਤੇਰਾ ਵਾਰਡ?
ਬਾੜ ਦੇਖਣ ਹੀ ਲੱਗ ਰਿਹਾ। ਇਤਨਾ ਇਤਨਾ ਪਾਣੀ, ਗੋਡਾ ਗੋਡਾ ਪਾਣੀ ਆਵੇਗਾ। ਸੁਬਹ ਆ ਕੇ ਦੇਖਿਆ ਕਰੋ। ਐਮਸੀ ਬਾਰ ਘਣਾ ਹੀ बढ़िया है। बड़ी मार तो गली का सुधार करो जो करनी आओ तो कोई।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਇਸ ਦੀ?
ये तो गट्टू गट्टू हो गया साल दो साल मग्गू।
कोई हल को नहीं हो रहा का। गली भी ਨਵੀਂ होगी, सड़क भी बन गई, फिर भी कोई हल को नहीं हो रहा,
ਹੋਰ ਵੀ
ਬਣਵਾਤੀਆਂ, ਪਰ ਸਾਡੀ ਪਾਣੀ ਦੀ ਸਮੱਸਿਆ ਨਹੀਂ ਹੱਲ ਹੋਈ ਹੈ ਸਾਡੀ।
सारा कुछ हो गया।
ਹੋਰ ਬੁਨਿਆਦੀ ਸਹੂਲਤਾਂ ਜਿਸ ਤਰ੍ਹਾਂ ਹੁੰਦੀਆਂ ਨੇ ਕਿ ਵਾਰਡ ਦੇ ਵਿੱਚ ਕੋਈ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਗਾਉਣੀਆਂ ਪੈਨਸ਼ਨਾਂ ਲਗਾਉਣੀਆਂ ਜਾਂ ਕੋਈ ਸਟਰੀਟ ਲਾਈਟ ਦਾ ਪ੍ਰੋਗਰਾਮ, ਪੈਨਸ਼ਨਾਂ ਵਗੈਰਾ ਸਹੀ ਲਗਾ ਰਹੇ ਨੇ ਇੱਥੇ?
हाँ जी।
ਟਿੰਕੂ ਪੰਜਾਬ ਜੀ ਪੈਨਸ਼ਨਾਂ ਵਗੈਰਾ ਜਿਵੇਂ ਲੱਗਦੀਆਂ ਨੇ, ਲਗਵਾ ਰਹੇ ਨੇ ਸਹੀ?
हाँ जी, सही लगवा रहे हैं, सारा कुछ सही करा रहा हमारे लिए तो जमा सही है हमारा एमसी। ठीक है, बस ये है ना, लैटरिन का हो गया, ये हो गया, अड़कल करो सही।
ਆਜੋ ਚਲਦੇ ਆਪਾਂ ਕੁਝ ਹੋਰ ਔਰਤਾਂ ਨੂੰ ਮਿਲਦੇ ਹਾਂ ਜੀ। ਹਾਂਜੀ,
ਸਾਡੇ ਤਾਂ ਅੰਦਰ ਪਾਣੀ ਵੜੀ ਜਾਂਦਾ ਜੀ। ਮੈਂ ਤਾਂ ਟਿੰਕੂ ਪੰਜਾਬ ਕੋਲੇ ਰੋਜ਼ ਜਾਂਦੀ ਹਾਂ ਜੀ।
ਤੇ ਕੀ ਕਹਿੰਦੇ ਟਿੰਕੂ ਪੰਜਾਬ?
ਕਹਿੰਦੇ ਕੋਈ ਨਾ ਜੀ, ਭੇਜ ਦਾਂਗੇ ਜੀ।
ਭੇਜਦੇ ਆ ਬੰਦੇ ਸਫਾਈ ਵਾਸਤੇ ਭੇਜਦੇ ਆ?
ਉਂਝ ਆ ਜਾਂਦੇ ਨੇ, ਪਰ ਪਾਣੀ ਨਿਕਲਦਾ ਨਹੀਂ ਹੈਗਾ ਜੀ ਨਾਲੀ ਚੋਂ। ਪਾ- ਸਾਡੇ ਅੰਦਰੋਂ ਤਾਂ ਪਾਣੀ ਨਹੀਂ ਨਿਕਲਦਾ, ਛੇ ਮਹੀਨੇ ਹੀ ਹੋ ਗਏ।
ਹਾਂਜੀ ਭਾਈ ਸਾਹਿਬ, ਤੁਸੀਂ ਵੀ ਐਸੇ ਵਾਰਡ ਦੇ ਹੋ ਜੀ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ ਜੀ?
ਹਰੀਸ਼ ਕੁਮਾਰ ਜੀ।
ਕਿਵੇਂ ਤੁਹਾਡੇ ਵਾਰਡ ਦੀ ਪੋਜੀਸ਼ਨ ਕਿਸ ਤਰ੍ਹਾਂ ਰਹਿੰਦੀ ਹੈ?
ਸਰ, ਪੋਜੀਸ਼ਨ ਤਾਂ ਮਾੜੀ ਹੈ, ਬਟ ਐਮ ਐਲ ਏ ਸਾਹਿਬ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਕਹਿ ਦਿੰਦੇ ਆ। ਗਾਹਾਂ ਜੇਈ ਸਾਹਿਬ ਸਾਨੂੰ ਕਹਿੰਦੇ ਵੀ ਮਸ਼ੀਨ ਨਹੀਂ ਹੈਗੀ ਸਾਡੇ ਕੋਲੇ, ਵੀ ਮਸ਼ੀਨ ਦੀ ਦਿੱਕਤ ਆ ਰਹੀ ਹੈ।
ਸੀਵਰੇਜ ਤੋਂ ਇਲਾਵਾ ਜਿਵੇਂ ਨਗਰ ਕੌਂਸਲ ਨੇ ਸਫਾਈ ਵਾਲੀਆਂ ਗੱ- ਗੱਡੀਆਂ ਲਾਈਆਂ ਜੋ ਘਰਾਂ ਚੋਂ ਕੂੜਾ ਚੱਕਦੀਆਂ ਨੇ, ਉਹ ਇੱਥੇ ਟਾਈਮ ਟੂ ਟਾਈਮ ਆਉਂਦੀਆਂ ਨੇ?
ਹਾਂਜੀ ਹਾਂਜੀ, ਟਾਈਮ ਟੂ ਟਾਈਮ ਆਉਂਦੇ ਨੇ, ਉਰੇ ਖੜ੍ਹ ਕੇ ਵੀ ਜਾਂਦੀਆਂ ਨੇ, ਬਟ ਕੁਛ ਕੁ ਆਪਣੇ ਮੁਹੱਲਾ ਵਾਸੀ ਵੀ ਸਹਿਯੋਗ ਦੇਣ, ਆਪਦਾ ਆਪਦਾ ਕੂੜਾ ਕਰਕਟ ਕੂੜਾ ਕਰਕਟ 'ਚ ਸਿੱਟਣਾ ਡਸਟਬਿਨ 'ਚ।
ਮੇਰਾ ਨਾਮ ਜੈਨਾ ਰਾਮ ਹੈ ਜੀ।
ਤੁਸੀਂ ਤੇਰਾਂ ਵਾਰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਤੇਰਾਂ ਵਾਰਡ।
ਕਿਸ ਤਰ੍ਹਾਂ ਆਪਣੇ ਵਾਰਡ ਦੀ ਪੋਜੀਸ਼ਨ ਕੀ ਹੈ?
ਸਾਡੇ ਵਾਰਡ ਦੀ ਪੋਜੀਸ਼ਨ ਇਹ ਹੈ ਜੀ, ਮਤਲਬ ਕਿ ਸਫਾਈ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ ਇੱਧਰ। ਸੀਵਰੇਜ ਦਾ ਸਿਸਟਮ ਬਹੁਤ ਵਿਗੜਿਆ ਹੋਇਆ ਜੀ। ਸਾਨੂੰ ਕਿਸੇ ਵੱਲੋਂ ਵੀ ਕੋਈ ਸਕੋਪ ਨਹੀਂ, ਕੋਈ ਐਮ ਐਲ ਏ ਵੱਲੋਂ ਕੋਈ ਸਕੋਪ ਨਹੀਂ, ਕੋਈ ਪ੍ਰਸ਼ਾਸਨ ਕਿਸੇ ਵੱਲੋਂ ਕੋਈ ਉਹ ਨਹੀਂ ਹੈ। ਜਾਂਦੇ ਹਾਂ ਅਤੇ ਆ ਵੀ ਜਾਂਦੇ ਨੇ ਬੰਦੇ, ਬਸ ਫੱਟੀ ਮਾਰ ਕੇ ਬਸ ਪਾਰ ਜਾਂਦੇ ਆ, ਜਾਣੀ ਕਿ ਰੈਗੂਲਰ ਕੰਮ ਸਾਡਾ ਹੋ ਨਹੀਂ ਰਿਹਾ ਉਰੋਂ।
ਤੁਹਾਡੇ ਜਿਹੜੇ ਵਾਰਡ ਦੇ ਐਮਸੀ ਨੇ, ਤੁਸੀਂ ਉਹਨਾਂ ਤੋਂ ਕਿਵੇਂ ਕਿਵੇਂ ਸੁ- ਕੀ ਉਮੀਦ ਰੱਖਦੇ ਹੋ ਉਹਨਾਂ ਤੋਂ, ਤੁਹਾਨੂੰ ਕਿਵੇਂ ਨਹੀਂ?
ਦੇਖੋ ਜੀ, ਉਹਨਾਂ ਕੋਲ ਵੀ ਜਾਂਦੇ ਆ ਵਿਚਾਰੇ, ਉਹ ਵੀ ਜਿੰਨਾ ਕੁ ਹੁੰਦਾ ਉਹ ਵੀ ਵਿਚਾਰੇ ਕਰਦੇ ਆ ਸਾਡੇ ਨਾਲ ਪੂਰਾ। ਇਹੋ ਜਿਹੀ ਗੱਲ ਨਹੀਂ ਹੈ ਕਿ ਇਹਨਾਂ ਨੂੰ ਸਾਨੂੰ ਨਹੀਂ ਸਕੋਪ ਕਰ ਰਹੇ, ਸਾਨੂੰ ਵਧੀਆ ਸਕੋਪ ਕਰ ਰਹੇ ਆ ਇਸ ਟਾਈਮ ਉਹ ਵੀ, ਪਰ ਉਹਨਾਂ ਦੀ ਵੀ ਕੋਈ ਸੁਣਵਾਈ ਹੋ ਨਹੀਂ ਰਹੀ।
ਕੀ ਕਾਰਨ ਹੈ ਵੀ ਥੋੜੇ ਐਮਸੀ ਦੀ ਸੁਣਵਾਈ ਜਿਹੜੇ ਵੱਡੇ ਅਫਸਰ ਕਿਉਂ ਨਹੀਂ ਕਰ ਰਹੇ?
ਦੇਖੋ ਜੀ, ਹੁਣ ਅਫਸਰਾਂ ਨੂੰ ਕੀ ਕਹਿ ਸਕਦੇ ਹਾਂ ਜੀ। ਇਹ ਜਿਹੜੀ ਕੰਪਨੀ ਹੈ, ਇਹ ਜੀ ਡੀ ਪੀ ਐਸ ਜਿਹੜੀ ਕੰਪਨੀ ਹੈ, ਉਹਨਾਂ ਕੋਲੇ ਸੀਵਰੇਜ ਦਾ ਸਿਸਟਮ ਹੈ, ਉਹ ਤਾਂ ਕੰਮ ਕਰਦੇ ਹੀ ਨਹੀਂ ਹਨ ਜੀ। ਜਿਹੜੀ ਜੀ ਡੀ ਪੀ ਐਸ ਜਿਹੜੀ ਕੰਪਨੀ ਹੈ ਇਹ ਸੀਵਰੇਜ ਵਾਲਿਆਂ ਦੀ, ਇਹ ਬਾਕੀ ਅਸਲ ਤਾਂ ਬੰਦੇ ਸੀਵਰੇਜ ਵਾਲੇ ਤਾਂ ਹੈ ਹੀ ਨਹੀਂ ਜੁਰੇ। ਉਹ ਕੰਪਨੀ ਬਾਹਰਲੀ ਕੰਪਨੀ ਹੈ, ਆਵੇ ਆਵੇ ਨਾ ਆਵੇ, ਉਹਨਾਂ ਦੀ ਕੋਈ ਗਰੰਟੀ ਨਹੀਂ ਹੈ।
ਸੀਵਰੇਜ ਤੋਂ ਆਇਆ ਹੋਰ ਕੀ ਸਮੱਸਿਆਵਾਂ ਨੇ ਆਪਣੇ ਵਾਰਡ ਦੀਆਂ ਜਿਹੜੀਆਂ ਥੋੜ੍ਹੀਆਂ ਪੂਰੀਆਂ ਨਹੀਂ ਹੋਈਆਂ, ਤੁਸੀਂ ਕਹੋ ਜਲਦੀ ਪੂਰੀਆਂ ਹੋ ਜਾਣ?
ਸਮੱਸਿਆ ਤਾਂ ਸਾਰੀ ਪਾਣੀ ਦੀ ਵੀ ਸਮੱਸਿਆ ਹੈਗੀ ਸਾਡੇ ਕੋਲ ਇੱਧਰ। ਜਿਹੜਾ ਵਾਟਰ ਦਾ ਵਾਟਰ ਸਪਲਾਈ ਹੈ, ਉਹ ਵੀ ਨਹੀਂ ਬੰਦ ਹੈ ਇੱਧਰ, ਕਿਸੇ ਪਾਸੇ ਨਹੀਂ ਸਪਲਾਈ ਆ ਰਹੀ ਪਾਣੀ ਦੀ।
ਪਾਣੀ ਬਿਲਕੁਲ ਵੀ ਨਾ, ਕਿੰਨੇ ਚਿਰ ਤੋਂ ਬੰਦ ਹੈ?
ਨਾ ਜੀ ਨੇ, ਬਿਲਕੁਲ ਸਭ ਕਨੈਕਸ਼ਨ ਹੀ ਬੰਦ ਹੋਏ ਪਏ ਜੀ ਇੱਧਰ। ਸਭ ਦੇ ਘਰੇ ਡੋਰ ਟੂ ਡੋਰ ਸਭ ਸਭ ਸਮਰਸੀਬਲ ਚੱਲਦੇ ਆ ਇੱਧਰ, ਆਰ ਓ ਦਾ ਪਾਣੀ ਪੀਂਦੇ ਆ।
ਕੁਝ ਸਮਾਂ ਪਹਿਲਾਂ ਆਰਓ ਲੱਗੇ ਸੀ ਆਪਣੇ, ਤੁਹਾਡੇ ਇੱਥੇ ਆਰਓ ਦਾ ਪਾਣੀ ਆਉਂਦਾ?
ਹਾਂਜੀ।
ਉਹ
ਨਹੀਂ, ਆਰ ਓ ਹੈਗਾ, ਨਾਲ ਹੀ ਹੈ ਜੀ ਆਰ ਓ।
ਚੱਲਦਾ ਹੈ?
ਹਾਂ, ਚੱਲਦਾ ਜੀ।
ਉਹਦਾ ਪਾਣੀ ਸਹੀ ਹੁਣ ਮਿਲ ਜਾਂਦਾ?
ਹਾਂ, ਠੀਕ ਹੈ ਜੀ, ਉਹਦਾ ਪਾਣੀ ਮਿਲਦਾ ਸਾਨੂੰ।
ਬਾਕੀ ਘਰਾਂ ਦੇ ਵਿੱਚ ਟੂਟੀ ਵਾਲਾ ਪਾਣੀ ਨਹੀਂ ਆ ਰਿਹਾ?
ਨਾ, ਉਹ ਨਹੀਂ ਆ ਰਿਹਾ।
ਉਸ ਤੋਂ ਇਲਾਵਾ ਜਿਵੇਂ ਸਟਰੀਟ ਲਾਈਟਾਂ ਹਨ, ਆਪਣੇ ਵਾਰਡ ਦੇ ਸਟਰੀਟ ਲਾਈਟਾਂ ਵਗੈਰਾ ਸਹੀ ਚੱਲਦੀਆਂ?
ਉਹ ਸਹੀ ਹੈ ਜੀ, ਉਹ ਸਹੀ ਹੈ, ਹਾਂਜੀ ਹਾਂਜੀ।
ਮੇਰੇ ਕੰਧ ਕੋਲੇ ਪਾਣੀ ਖੜਦਾ ਹੈਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਗੀਤਾ ਰਾਣੀ।
ਤੇਰਾਂ ਵਾਰਡ ਦੇ ਹੀ ਹੋ ਜੀ?
ਹਾਂਜੀ।
ਕੀ ਸਮੱਸਿਆ ਆ ਰਹੀਆਂ ਤੇਰਾਂ ਵਾਰਡ ਦੇ ਵਿੱਚ?
ਸਮੱਸਿਆ ਕੀ ਆ, ਗਲੀਆਂ ਭਰੀਆਂ ਪਈਆਂ ਜੀ ਪਾਣੀ ਦੀ, ਨਾ ਇਹਨਾਂ ਹੱਲ ਕਰਾਓ।
ਮੇਨ ਸਮੱਸਿਆ ਪਾਣੀ ਦੀ ਆ ਰਹੀ ਹੈ, ਕੋਈ ਹੋਰ ਵੀ ਸਮੱਸਿਆ ਹੈਗੀ ਇੱਥੇ?
ਆਈ ਸ ਉਹ ਇਹਦਾ ਸੀਵਰਾਂ ਦਾ ਹੀ ਆ।
ਮੇਨ ਸੀਵਰੇਜ ਦੀ ਸਮੱਸਿਆ ਹੀ ਆ ਰਹੀ ਹੈ।
ਹਾਂ, ਬਸ।
ਆਪਦੇ ਐਮਸੀ ਤੋਂ ਤੁਸੀਂ ਕਿੰਨੇ ਕੁ ਖੁਸ਼ ਹੋ? ਤੁਹਾਡਾ ਐਮਸੀ ਕਿੰਨੇ ਕੁ ਕੰਮ ਕਰ ਖੜਦਾ ਤੁਹਾਡੇ ਨਾਲ ਸੁੱਖ ਦੁੱਖ 'ਚ?
ਆ ਤਾਂ ਖੜਦਾ ਹੀ ਹੈ, ਖੜਦਾ ਜੀ ਸਾਡੇ ਨਾਲ।
ਆਂਦਾ ਜੇ ਕੋਈ ਕੋਈ ਦੁੱਖ ਸੀਗਾ ਨਾਲ ਖੜਦੇ ਨੇ?
ਆਂਦਾ ਆਂਦਾ ਜੀ।
ਤੁਹਾਡੇ ਫੋਨ ਮਾਰੇ ਦੇ ਨਾਲ ਦੇ ਨਾਲ ਪਹੁੰਚਦੇ ਨੇ?
ਹਾਂਜੀ, ਪਹੁੰਚਦੇ ਆ।
ਆਪਦੇ ਐਮਸੀ ਤੋਂ ਕਿੰਨੇ ਕੁ ਖੁਸ਼ ਹੋ?
ਬਹੁਤ ਖੁਸ਼ ਆ ਜੀ।
ਵਾਰਡ 'ਚ ਕੀ ਸਿਸਟਮ ਚੱਲ ਰਿਹਾ, ਕਿਵੇਂ ਤੁਹਾਡੇ ਵਾਰਡ ਦੀ ਸਫਾਈ ਸਫੂਈ ਕਿਸ ਤਰ੍ਹਾਂ ਚੱਲਦੀ ਹੈ?
ਕੱਢ ਜਾਂਦੇ ਆ ਤਾਂ ਲੈ ਲੈ ਕੇ ਨਹੀਂ ਜਾਂਦੇ, ਗੰਦ ਮੰਦ ਕੱਢ ਜਾਂਦੇ ਆ। ਜਿਵੇਂ ਹੁਣ ਮਾੜਾ ਜਿਹਾ ਮੀਂਹ ਆ ਜਾਏ, ਹੁਣ ਸਾਰਾ ਬੁਰਾ ਹਾਲ ਹੋ ਜਾਊਗਾ ਇੱਥੋਂ ਦੀ, ਬੁਰਾ ਹਾਲ ਹੋ ਜਾਂਦਾ।
ਬਹੁਤ ਬੁਰਾ ਹਾਲ ਹੈ ਜੀ।
ਮੱਛਰ ਮੱਛੀ ਜਿਵੇਂ ਬਿਮਾਰ ਹੋ ਜਾਂਦੇ ਬੱਚੇ, ਗੰਦ ਤਾਂ ਫੈਲਰਦਾ ਹੀ ਹੈ। ਤੇ ਜਦੋਂ ਬਸ ਜੇ ਕੱਢ ਕੇ ਜਾਂਦੇ, ਕੱਢ ਕੇ ਨਹੀਂ ਜਾਂਦੇ, ਜਾਂ ਤਾਂ ਕੱਢ ਕੱਢ ਕੇ ਜਾਓ ਤਾਂ ਜਾਂ ਲੈ ਕੇ ਜਾਓ।
ਜੇ ਕੂੜਾ ਹੀ ਪੈ
ਗੰਦ
ਤੁਹਾਡਾ ਐਮਸੀ ਤੁਹਾਡੇ ਨਾਲ ਸਮੇਂ-ਸਮੇਂ ਤੇ ਕੋਈ ਆ ਕੇ ਇੰਟਰਵਿਊ ਗੱਲ ਕਰਦਾ, ਕੋਈ ਆ ਕੇ ਬਿਠਾ ਕੇ ਇਕੱਠਿਆਂ ਨੂੰ ਵੀ ਕੋਈ ਪੰਚਾਇਤ ਕਰੀ ਹੋਵੇ ਉਹਨਾਂ ਨੇ ਜੀ?
ਰਹਿੰਦਾ ਫਿਰ।
ਗਲੀ 'ਚ ਕੋਈ ਨਹੀਂ ਆਂਦਾ ਵੀਰੇ, ਕਹਿ ਕਹਿਣ 'ਚੋਂ ਵੀ ਨਹੀਂ ਆਂਦਾ ਕੋਈ। ਮੀਂਹ ਆ ਜਾਂਦਾ, ਮਾੜਾ ਜਿਹਾ ਮੀਂਹ ਆ ਜਾਂਦੀ ਤਾਂ ਗੰਦ 'ਚ ਇੰਨਾ ਬੁਰਾ ਹਾਲ ਹੋ ਜਾਂਦਾ, ਪੈਰ ਰੱਖਣ ਨੂੰ ਜੀ ਨਹੀਂ ਕਰਦਾ, ਬਹੁਤ ਬੁਰਾ ਹਾਲ ਹੋ ਜਾਂਦਾ।
ਅਸੀਂ ਉੱਧਰ ਵੀ ਜਾ ਕੇ ਆਏ ਸੀ ਇੰਨੀ ਵਾਰੀ, ਉੱਥੇ ਵੀ ਸੁਣਾਈ ਨਹੀਂ ਹੋਈ ਸਾਡੇ ਨਾਲ।
ਐਮਸੀ ਬਾਰੇ ਕੀ ਸੋਚਦੇ ਹੋ ਤੁਸੀਂ ਆਪਦੇ ਟਿੰਕੂ ਐਮਸੀ ਬਾਰੇ?
ਆਮਸੇ ਬਾਰੇ ਤਾਂ ਵੀਰੇ ਜਿਵੇਂ ਵੀ ਸਾਰਿਆਂ ਦੇ ਨਾਲ ਹੀ ਸਮਝੌਤਾ ਹੈਗਾ, ਜਿਵੇਂ ਆ ਆ ਵਿਚਾਰਾ ਸਾਡੇ ਨਾਲ ਖੜ ਜਾਂਦਾ, ਜਿਵੇਂ ਕੋਈ ਪ੍ਰੋਬਲਮ ਆ ਜਾਂਦੀ ਹੈ ਮਾੜਾ ਮੋਟਾ ਜੀ ਵੀ ਕੁਛ ਵੀ, ਤਾਂ ਨਾਲ ਤਾਂ ਖੜਦੇ ਹੀ ਆ ਉਹ ਵੀ। ਅੱਗੋਂ ਅਗਲੇ ਦੀ ਇਹਦੀ ਨਹੀਂ ਸੁਣਾਈ ਕਰਦਾ, ਅਗਲਾ ਕੀ ਕਰੂਗਾ? ਜਿੱਦਾਂ ਜਿਵੇਂ ਆਪਾਂ ਹੁਣ ਇਹਨੂੰ ਕਹਿ ਦਿੰਦੇ ਆ, ਇਹਦੀ ਅੱਗੇ ਨਹੀਂ ਚੱਲੂਗੀ, ਫਿਰ ਆ ਕੀ ਕਰੂਗਾ?
ਆਪਦੇ ਐਮਸੀ ਤੋਂ ਖੁਸ਼ ਹੋ ਤੁਸੀਂ?
ਆਪਦੇ ਐਮਸੀ ਤੋਂ ਖੁਸ਼ ਹਾਂ ਅਸੀਂ।
ਸਾਡੀ ਗਲੀ ਦੀ ਸਫਾਈ ਹੋਣੀ ਚਾਹੀਦੀ।
ਸਫਾਈ ਹੋਣੀ ਚਾਹੀਦੀ ਹੈ ਜੀ।
ਵੈਸੇ ਸਫਾਈ ਹੋਣੀ ਚਾਹੀਦੀ ਹੈ ਵੀਰ ਜੀ, ਕੁਛ ਨਹੀਂ ਵੈਸੇ ਆਹ ਤਾਂ ਆਪਣਾ ਹੀ ਹੈ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਜੀ ਕੁਛ ਨਹੀਂ, ਬਸ ਸਾਡੇ ਤਾਂ ਨਾ ਬੁਰਾ ਹਾਲ ਹੋ ਰਿਹਾ, ਇੱਕ ਇੱਕ ਮਹੀਨਾ ਤੱਕ ਕੂੜਾ ਪਿਆ ਰਹਿੰਦਾ ਸੀ। ਆਪ ਬੱਠਲ ਢੋ ਢੋ ਕੇ ਆਉਂਦੇ, ਉੱਥੇ ਸਿੱਟ ਕੇ ਆਉਂਦੇ ਅਸੀਂ ਆਪ ਪਾ ਪਾ ਕੇ।
ਆਪ ਛਿੱਟ ਕੇ ਆਨੇ, ਜਿਹੜਾ ਨਾਲੀ ਦਾ ਕੂੜਾ ਨਿਕਲ ਜਾਂਦਾ ਨਾ, ਆਪ ਛਿੱਟ ਕੇ ਆਉਂਦੇ ਆ।
ਕੂੜਾ ਚੱਕਣ ਵਾਲੀਆਂ ਗੱਡੀਆਂ ਨਹੀਂ ਆਉਂਦੀ ਇੱਥੇ ਜਿਹੜੀਆਂ?
ਨਹੀਂ ਆ, ਗੱਡੀ ਊਂ ਆਉਂਦੀ ਆ ਪਾਉਣ ਵਾਸਤੇ, ਜਿਹੜਾ ਨਾਲੀ ਦਾ ਲੈ ਕੇ ਨਾਲੀ ਦਾ ਅੱਡ ਨਿਕਲਦਾ ਨਾ, ਉਹ ਨਹੀਂ ਚੱਕਦੇ।
ਕੋਈ ਨਹੀਂ ਆਂਦਾ, ਆਂਦੇ ਤਾਂ ਅਗਲੇ ਕਹਿੰਦੇ ਨੇ ਕੂੜਾ ਛਾਂਟ ਛਾਂਟ ਕੇ ਪਾਓ। ਅਸੀਂ ਕੂੜਾ ਕਿੰਨਾ ਕੁ ਥੋੜਾ, ਉਹਨਾਂ ਦਾ ਹੱਕ ਬਣਦਾ ਕੂੜਾ ਛਾਂਟ ਕੇ ਪਾਉਂਦਾ, ਸਾਡਾ ਕੀ ਹੱਕ ਬਣਦਾ ਅਸੀਂ ਕੂੜਾ ਛਾਂਟ ਕੇ ਪਾਈਏ?
ਲਫਾਫੇ ਛਟੋ ਆਂਦੇ ਆ, ਕੂੜਾ ਚੱਕਣ ਆਂਦੇ ਤਾਂ ਲਫਾਫੇ ਛੱਟੋ, ਲਫਾਫੇ ਛੰਡੋ, ਫੇਰ ਕੂੜਾ ਪਾਓ, ਆ ਛੰਡ ਛੰਡਾਈ ਕਰਕੇ ਕੂੜਾ ਪਾਓ
ਸਾਡੇ ਗੰਦ ਮੰਦ 'ਚ ਹੱਥ ਪਾਉਂਦੇ ਨੇ ਸਾਡੇ।
ਉਹ ਮਹੀਨਾ
ਫਿਰ।
ਨਹੀਂ, ਫਿਰ ਜਿਹੜੇ ਜਿਹੜੇ ਲਿਫਾਫੇ ਰਹਿ ਜਾਂਦੇ ਆ, ਤੁਸੀਂ ਉਹ ਲਿਫਾਫੇ ਦੇ ਅੱਗੇ ਨਾਲੀਆਂ ਸੁੱਟ ਦਿੰਦੇ ਹੋ ਜੀ?
ਮਹੀਨਾ ਪੈ ਰਹਿੰਦੇ।
ਨਾ, ਉਹ ਲਫਾਫੇ ਲਾ ਰੱਖਿਆ, ਗੱਟੇ ਲਾ ਰੱਖੇ ਆ ਅੱਡ, ਜਿਵੇਂ ਉਹ ਡਸਟਬਿਨਾਂ ਲਾ ਰੱਖੀਆਂ, ਜਿਵੇਂ ਆਪਾਂ ਪਾ ਦਿੰਦੇ ਆ ਕੂੜਾ, ਉਹ ਉਹਦੇ ਵਿੱਚ ਪਾ ਦਿੰਦੇ ਆ ਜਿਹੜੀ ਟਰਾਲੀ ਆਂਦੀ ਆ, ਸੁੱਕਾ ਅੱਡ।
ਨਹੀਂ ਨਹੀਂ ਜੀ, ਕੂੜੇ ਚ ਪਾਉਂਦੇ ਅਸੀਂ ਅੱਡ ਲਾ ਕੇ ਦੋ ਬਾਲਟੀਆਂ, ਗਿੱਲਾ ਅੱਡ ਪਾਉਂਦੇ, ਸੁੱਕਾ ਅੱਡ ਪਾਉਂਦੇ ਅਸੀਂ ਆਪਾਂ।
ਸਾਡੀ ਵੀ ਇੱਕ ਅਪੀਲ ਹੈ ਕਿ ਜਿਹੜੇ ਸੀਵਰੇਜ ਚੱਲਦੇ ਨੇ ਉਹਨਾਂ ਦੇ ਵਿੱਚ ਜਿਵੇਂ ਆਪਣੇ ਘਰਾਂ ਦੇ ਕੋਈ ਲਿਫਾਫੇ ਹੁੰਦੇ ਆ, ਬੋਤਲਾਂ ਹੁੰਦੀਆਂ, ਕਿਰਪਾ ਕਰਕੇ ਉਹ ਵੀ ਤੁਸੀਂ ਰਹਿਮ ਕਰੋ ਕਿ ਉਹ ਨਾਲੀਆਂ 'ਚ ਨਾ ਸਿੱਟਿਆ ਕਰੋ।
ਆ ਤਾਂ ਬੰਦ ਹੋ ਰਿਹਾ ਫਿਰ, ਪਾਣੀ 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 ਜਾਂਦਾ ਵੀਰ ਜੀ, ਕੋਈ ਗੰਦ ਨਹੀਂ
ਨਹੀਂ ਜੀ, ਨਾਲ ਦੇ ਜਾਂਦੇ ਹੈਗੇ, ਕੁਛ ਵੀ ਜਾਂਦਾ ਹੈਗਾ।
ਹਾਂਜੀ,
ਜਾਂਦਾ। ਜਿਵੇਂ
ਜੋ ਹਵਾ ਆਂਦੀ ਆਂਦੀ ਫਿਰ ਤਾਂ ਚਲੇ ਜਾਂਦਾ ਮਾੜਾ ਮੋਟਾ ਹਵਾ ਦਾ, ਤਾਂ ਕਰਕੇ ਦੋ ਲਾ ਰੱਖਿਆ ਸੀ ਬਾਲਟੀਆਂ, ਇੱਕ ਗਿੱਲੇ ਤੇ ਇੱਕ ਸੁੱਕੇ ਦੀਆਂ।
ਗਲੀਆਂ ਦਾ ਤਾਂ ਜਾਊਗਾ, ਅੰਦਰ ਦਾ ਤਾਂ ਕੋਈ ਕੂੜਾ ਨਹੀਂ ਜਾਂਦਾ। ਜਾਲੀਆਂ ਲਾ ਰੱਖੀਆਂ ਨੇ ਅੰਦਰ ਨਾਲ,
ਇਹ ਜ਼ਿੰਮੇਵਾਰੀ ਆਪਣੀ ਵੀ ਬਣਦੀ ਹੈ ਨਾ ਕਿ ਆਪਾਂ ਇਹ ਚੀਜ਼ਾਂ ਨੂੰ ਰੋਕੀਏ, ਕਿ ਹਰ ਚੀਜ਼ ਸਰਕਾਰ ਦੀ ਵੀ ਨਹੀਂ ਹੁੰਦੀ।
ਹਾਂਜੀ, ਹਾਂਜੀ, ਇਹ ਤਾਂ ਹੈਗੇ, ਸਹੀ ਗੱਲ ਹੈਗੀ। ਦੋ ਬਾਲਟੀ ਲਾ ਰੱਖੀ ਸੀ, ਇੱਕ ਗਿੱਲੇ ਤੇ ਇੱਕ ਸੁੱਕੇ ਦੀਆਂ।
ਵੀ ਆਪਾਂ ਨਾਲੀਆਂ 'ਚ ਲਿਫਾਫੇ ਨਹੀਂ ਸੁੱਟਦੇ?
ਨਾਲ ਨਾਲ ਜੇ ਪੰਜੇ ਤੇ ਮੀਂਹ ਆ ਜਾਂਦਾ ਹੈ, ਫਿਰ ਤਾਂ ਉੱਥੇ ਸਾਰਾ ਕੁਝ ਕੂੜੇ ਚ ਉਹ ਨਾਲ ਨਾਲ ਚ ਪੈਂਦਾ ਹੈ।
ਫਿਰ ਆਪਾਂ ਰੋੜ ਦਿੰਦੇ ਹਾਂ ਸਾਰਾ ਜੀ।
ਫਿਰ ਰੁੜ ਜਾਂਦਾ ਆਪਣਾ ਵੀ ਜੇ ਮੀਂਹ ਆ ਜਾਂਦਾ।
ਆਪ- ਆਪਦੇ ਵੀ ਰੁੜ ਜਾਂਦਾ ਹੈ ਜੀ।
ਆਪਣਾ ਵੀ ਰੁੜ ਜਾਂਦਾ ਸਾਰਾ ਕੁਝ, ਹੋਰ ਕੀ ਕਰੀਏ ਫਿਰ?
ਮੋਟਰ ਚਲਵਾ ਕੇ ਦੇਖ ਲਓ, ਸਾਰੀਆਂ ਨਾਲੀਆਂ ਭਰ ਜਾਣਗੀਆਂ। ਦੋ ਮਿੰਟ ਮੋਟਰ ਚਲਾ ਦਈਏ, ਸੀਵਰ ਭਰ ਜਾਣਗੇ, ਉੱਥੋਂ ਤੱਕ ਪਾਣੀ ਜਾਂਦਾ ਸੀ। ਸਾਡੇ ਵਰਗੇ ਹੁਣ ਗਲੀ 'ਚ ਲੜਾਈ ਹੁੰਦੀ ਹੈ ਇੱਕ ਦੂਜੇ ਨਾਲ, ਉਹ ਕਹਿੰਦਾ ਸਾਡੇ ਬਾਹਰ ਮੂਹਰੇ ਆ ਗਿਆ, ਉਹ ਕਹਿੰਦਾ ਹੁਣ ਪਾਣੀ ਕਿੱਥੇ ਜਾਊਗਾ। ਇੱਕ ਮਹੀਨਾ ਹੋ ਗਿਆ ਸਾਨੂੰ ਗੇੜੇ ਲਾਉਂਦਿਆਂ ਨੂੰ, ਕੋਈ ਨਹੀਂ ਆਂਦਾ, ਸਾਡੀ ਸੁਣਵਾਈ ਨਹੀਂ ਹੈਗੀ।
ਅਜੇ ਉੱਥੇ ਵੀ ਜਾਏ।
ਕਿੱਥੇ ਜਾਇਆ ਹੈ?
ਆ ਇੱਧਰ ਕੀ ਕੀ ਨਾਮ ਹੈ?
ਬੁੱਧਰਾਮ ਦੇ ਦਫ਼ਤਰ ਤੇ ਵੀ ਜਾਏ, ਸਾਰੇ ਕਿਤੇ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੇ ਬੁੱਧਰਾਮ ਜੀ ਨੇ ਕੀ ਆਖਿਆ ਜੀ?
ਕਹਿੰਦੇ ਕੋਈ ਨਹੀਂ, ਭੇਜ ਦਾਂਗੇ। ਉਹ ਆ ਜਾਂਦੇ ਨੇ ਅਗਲੇ, ਕੱਢ ਕੇ ਸਿੱਟ ਜਾਂਦੇ ਨੇ, ਚੱਕ ਕੇ ਕੋਈ ਲੈ ਕੇ ਨਹੀਂ ਜਾਂਦਾ। ਉਹ ਅਸੀਂ ਆਪ ਫਿਰ ਕੂੜੇ ਦੇ ਬੱਠਲ 'ਚ ਪਾ ਪਾ ਕੇ ਅਸੀਂ ਆਪ ਸਿੱਟ ਕੇ ਆਉਂਦੇ ਆ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੀਨਾ ਜੀ।
ਮੀਨਾ ਜੀ, ਤੁਹਾਡੀ ਆਪਦੇ ਐਮਸੀ ਤੋਂ ਕਿੰਨੇ ਕੁ ਖੁਸ਼ ਹੋ ਜੀ?
ਐਮ ਐਮਸੀ ਸਾਡੇ ਨਾਲ ਖੜਾ ਜੀ। ਐਮਸੀ ਤਾਂ ਭੇਜ ਦਿੰਦਾ ਵਿਚਾਰਾ, ਜਦੋਂ ਵੀ ਕਹਿ ਕੇ ਆਈਏ ਉਦੋਂ ਹੀ ਭੇਜ ਦਿੰਦਾ ਹੈਗਾ। ਫਿਰ ਇਹ ਚੱਕਦੇ ਨਹੀਂ ਹੈਗੇ ਕੂੜਾ, ਨਾਲ ਹੀ ਕੱਢ ਜਾਂਦੇ ਬਾਹਰ।
ਜੋ ਜੋ ਐਮਸੀ ਦੇ ਬੁਨਿਆਦੀ ਜਿਵੇਂ ਮੰਨ ਲਓ ਤੁਹਾਨੂੰ ਕੋਈ ਪੈਨਸ਼ਨ ਵਗੈਰਾ ਚਾਹੀਦੀ ਹੈ ਕੋਈ, ਉਸ ਤਾਂ ਤੁਹਾਨੂੰ ਲੱਗ ਲਵਾਈਆਂ ਇਹਨਾਂ ਨੇ ਜੀ?
ਨਾ ਜੀ, ਹਜੇ ਪੈਨਸ਼ਨ ਪੁਲਸਨ ਤਾਂ ਕੋਈ ਲਵਾਈ ਨਹੀਂ ਜੀ।
ਕੋਈ ਪੈਨਸ਼ਨ, ਬੁਢਾਪਾ ਪੈਨਸ਼ਨ ਵਗੈਰਾ ਕੋਈ?
ਨਾ ਜੀ, ਨਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੇ ਤਾਂ ਪੈਂਹਠ ਸਾਲ ਦੀ ਹੋ ਗਈ ਜੀ।
ਪੈਨਸ਼ਨ ਤਾਂ ਕੋਈ ਨਹੀਂ ਲਗਵਾਈ, ਕਦੇ ਕੋਸ਼ਿਸ਼ ਵੀ ਨਹੀਂ ਕਰੀ ਇਹਨਾਂ ਕੋਲ?
ਕੋਸ਼ਿਸ਼ ਕਰੀ ਸੀ ਜੀ, ਛੇ ਮਹੀਨੇ ਕਾਗਜ਼ ਰੱਖ ਕੇ ਦੇਤੇ ਇਹਨਾਂ ਨੂੰ।
ਕਿੰਨਾਂ ਨੂੰ ਕਾਗਜ਼ ਦਿੱਤੇ ਸੀ?
ਇਹਨਾਂ ਨੇ, ਟਿੰਕੂ ਪੰਜਾਬ ਨੇ ਦਿੱਤੇ ਸੀ।
ਫਿਰ ਕੀ ਕਿਹਾ ਇਹਨਾਂ ਨੇ?
ਇਹਨਾਂ ਨੇ ਕਿਹਾ ਜੀ ਬਣਦੀ ਨਹੀਂ ਪੈਨਸ਼ਨ ਹਜੇ।
ਪੁੱਛਿਆ ਨੇ ਵੀ ਕਿਉਂ ਨਹੀਂ ਬਣਦੀ?
ਪਤਾ ਨਹੀਂ ਜੀ, ਮੈਂ ਤਾਂ ਕਾਗਜ਼ ਦੇ ਗਏ ਸੀ ਮੈਨੂੰ, ਮੈਂ ਲੈ ਲਿਆ ਸੀ। ਫਿਰ ਹੁਣ ਮੇਰੀ ਆਨਲਾਈਨ ਪੈਨਸ਼ਨ ਬਣਵਾਈ ਹੈ ਜੀ। ਆ ਹੁਣ ਕਹਿੰਦੇ ਇਸ ਮਹੀਨੇ 'ਚ ਮਿਲੂਗੀ, ਜੇ ਪਤਾ ਕਰਕੇ ਆਉਂਗੀ, ਜੇ ਮਿਲ ਗਈ ਤਾਂ।
ਵਾਰਡ ਬਾਰੇ ਕੀ ਕਹੋਗੇ, ਸਫਾਈ ਦਾ ਇੱਥੇ ਕੀ ਪ੍ਰੋਗਰਾਮ ਹੈ?
ਸਫਾਈ ਤਾਂ ਤਾਂ ਜੀ ਇਹ ਤਾਂ ਭੇਜ ਦਿੰਦੇ ਕਿ ਫਿਰ ਚੱਕ ਕੂੜਾ ਨਹੀਂ ਚੱਕਣਾ, ਉਹ ਦੇਖੋ ਬਾਹਰ ਮੂਹਰੇ ਜਮਾ ਕੱਢ ਦਿੰਦੇ ਨੇ, ਮੁਰਗਾ ਖਲਾਰਾ ਪਾ ਦਿੰਦੇ ਨੇ ਜੀ ਸਾਰਾ ਕੁਝ। ਫਿਰ ਅਸੀਂ ਆਪ ਦੇ ਹੱਥਾਂ ਨਾਲ ਚੱਕੇ ਨਾਲ ਅਸੀਂ ਆਪ ਸਿੱਟ ਕੇ ਆਉਂਦੇ ਜੀ।
ਹਾਂਜੀ, ਕੀ ਨਾਮ ਹੈ ਮਾਤਾ ਜੀ ਤੁਹਾਡਾ?
ਬਬੀਤਾ।
ਕੀ ਕਹੋਗੇ ਆਪਣੇ ਵਾਰਡ ਬਾਰੇ, ਕੀ ਪੋਜੀਸ਼ਨ?
ਨਾ ਕੋਈ ਪੋਜੀਸ਼ਨ ਨਹੀਂ ਉਰੇ, ਸਫਾਈ ਨਹੀਂ ਹੈਗੀ।
ਕਿਉਂ ਨਹੀਂ ਸਫਾਈ ਹੈਗੀ ਕਦੇ? ਕਿ-
ਅਸੀਂ ਵੀ ਦੇਖਿਓ ਭਰੇ ਪਏ ਨੇ, ਸਾਡੇ ਗਲੀ 'ਚ ਛੋਟੇ ਛੋਟੇ ਬੱਚੇ ਨੇ, ਔਰ ਨਾਲੀਆਂ ਦੀ ਵੀ ਇੰਨੀ ਸਫਾਈ ਨਹੀਂ ਹੈਗੀ। ਦੇਖਿਓ ਕਿੱਥੇ ਸਫਾਈ ਹੈ ਉਰੇ? ਮੱਖੀ ਮੱਛਰ, ਜੇ ਅਸੀਂ ਬਿਮਾਰ ਹੋ ਗਏ ਕੌਣ ਹੈ ਸਾਡਾ? ਵੋਟ ਲੈਣ ਤਾਂ ਸਾਰੇ ਆ ਜਾਂਦੇ ਨੇ ਉਰੇ, ਫਿਰ ਨਹੀਂ ਕਰਦਾ ਕੁਛ ਵੀ ਉੱਥੇ ਜੀਤ ਕੇ ਫਿਰ ਤਾਂ ਚਲੇ ਜਾਂਦੇ ਨੇ, ਕੁਛ ਨਹੀਂ ਹੁੰਦਾ ਉਰੇ।
ਕਿਹਨੂੰ ਕਿਹਨੂੰ ਮਿਲੇ ਤੁਸੀਂ ਹੁਣ ਤੱਕ ਪ੍ਰਸ਼ਾਸਨ ਦੇ ਵਿੱਚ, ਕਿਹਨੂੰ ਕਿਹਨੂੰ ਮਿਲ ਚੁੱਕੇ?
ਅਸੀਂ ਤਾਂ ਕਿਸੇ ਨੂੰ ਨਹੀਂ ਮਿਲੇ ਹਜੇ ਤੱਕ, ਤੁਸੀਂ ਆਏ ਹੋ, ਤੁਹਾਨੂੰ ਹੀ ਕਹੀ ਜਾਂਦੇ ਆ। ਜੇ ਵਗ ਵੀ ਜਾਂਦੇ ਆ, ਜਿਹੜਾ ਕਿਹੜਾ ਪ੍ਰਸ਼ਾਸਨ ਕੁਛ ਕਰ ਲੈਂਦੀ ਹੈ।
ਵਾਰਡ ਦੇ ਐਮਸੀ ਨੂੰ ਕਹਾਂਗੇ।
ਹਾਂਜੀ,
ਵਾਰਡ ਦੇ ਐਮਸੀ ਨੂੰ ਕਹਾਂਗੇ, ਹੋਰ ਤਾਂ ਕਿਹਨੂੰ ਕਹਿਣਾ ਸੀ।
ਫਿਰ ਐਮਸੀ ਕੀ ਕਹਿੰਦੇ ਨੇ?
ਐਮਸੀ ਸੁਣਦਾ ਹੀ ਨਹੀਂ। ਹਾਂ, ਅੱਜ ਆਂਦੇ ਆ, ਸ਼ਾਮ ਨੂੰ ਕਢਾ ਦਿਆਂਗੇ, ਸਵੇਰੇ ਕਢਾ ਦਿਆਂਗੇ। ਮਰ ਗਏ ਬੰਦੇ ਮਾਰੇ ਆ, ਫਲਸਾਂ ਬੰਦ ਹੋ ਕੇ ਹੱਥ ਬੰਨ ਬੰਨ ਕੇ ਵੀ ਕਿਹਾ ਏ, ਸੀਵਰੇਜ ਵਾਲਿਆਂ ਤੋਂ ਵੀ ਜਾਇਆ ਏ ਸਾਰਾ, ਕੋਈ ਸੁਣਾਈ ਨਹੀਂ ਕਿਸੇ ਕਰਦਾ ਕੋਈ ਵੀ। ਕਮੇਟੀ 'ਚ ਵੀ ਜਾਏ, ਬੁੱਧਰਾਮ ਨੇ ਵੀ ਕਹਿ ਕੇ ਆਏ।
ਕੀ ਕਿਹਾ ਫਿਰ ਬੁੱਧਰਾਮ?
ਹਾਂ, ਬੁੱਧਰਾਮ ਕਹਿੰਦਾ ਖਿਲਾ ਜਾਂਗੇ, ਮੋਟਰ ਗੱਡੀ ਆ ਰਹੀ ਹੈ, ਅੱਜ ਆਊਗੀ ਕੱਲ ਆਊਗੀ। ਇਹ ਜਵਾਬ ਦਿੰਦੇ ਆ ਜਾ ਕੇ ਨਾ, ਹੋਰ ਕੁਝ ਨਹੀਂ ਕਹਿੰਦੇ ਉੱਥੇ।
ਵੱਡੀ ਸਮੱਸਿਆ ਆਪਣੇ ਵਾਰਡ ਦੇ ਵਿੱਚ ਸੀਵਰੇਜ ਦੀ ਆ ਰਹੀ ਹੈ, ਕੋਈ ਹੋਰ ਵੀ ਹੈ?
ਸੀਵਰੇਜ ਦੀ ਸੀਵਰੇਜ ਦੀ ਸੀਵਰੇਜ ਦੀ ਇੱਕ ਨਾਲੀ ਦੀ, ਨਾਲੀਆਂ ਦੀ।
ਪੀਣ ਵਾਲੇ ਪਾਣੀ ਦੀ ਕੀ?
ਪੀਣ ਵਾਲਾ ਪਾਣੀ ਤਾਂ ਚੱਲ ਆਰੋ ਲੱਗ ਰਿਹਾ, ਲਿਆਈ ਜਾਂਦੇ ਆ।
ਟੂਟੀ ਵਾਲਾ ਪਾਣੀ ਆਉਂਦਾ?
ਨਹੀਂ ਜੀ।
ਨਹੀਂ ਆਉਂਦਾ।
ਨਹੀਂ।
ਕਿੰਨੇ ਚਿਰ ਤੋਂ ਬੰਦ ਹੈ ਟੂਟੀ ਵਾਲਾ ਪਾਣੀ?
ਟੂਟੀ ਵਾਲੇ ਪਾਣੀ ਤਾਂ ਨਿਰਾ ਸੀਵਰੇਜ ਦਾ ਆਉਂਦਾ ਸੀ, ਸਭ ਨੇ ਹੀ ਬੰਦ ਕਰ ਦਈਏ ਕਨੈਕਸ਼ਨ।
ਆ ਵੀਰ ਜੀ, ਉਹਨਾਂ ਦੀ ਵੀ ਬਣਾਓ।
ਕਨੈਕਸ਼ਨ
ਬੋਲੀ ਜਾਂਦੇ ਨੇ ਸਾਡੇ ਬੀਬੀ, ਬੋਲੀ ਜਾਂਦੇ ਨੇ, ਉਹਨਾਂ ਦੀ ਬਣਾਓ।
ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਨਹੀਂ ਸੁਣਾਈ ਕਰਦਾ।
ਕਿਹਨੂੰ ਮਿਲੇ ਤੁਸੀਂ? ਕੌਣ ਨਹੀਂ ਸੁਣਵਾਈ ਕਰਦੇ? ਕਿਸੇ ਨੂੰ ਮਿਲੇ ਹੋ?
ਹਾਂਜੀ।
ਕਿਸੇ ਅਫਸਰ ਨੂੰ, ਕਿਸੇ ਐਮਸੀ ਨੂੰ, ਕਿਸੇ ਅਫਸਰ ਨੂੰ ਮਿਲੇ ਹੋ?
ਹਾਂ, ਮਿਲੇ ਹੈਗੇ।
ਕਿਹਨੂੰ ਮਿਲੇ ਹੋ?
ਉਹ यो के नाम सच का यो रसी सा अपना सी इसने मिले है।
ਕੀ ਨਾਮ ਐਮਸੀ ਦਾ?
ਮਿਜਾਜ ਕੇ ਕਿਤ ਕੇ ਨਾ ਤੇ
ਤੁਹਾਡੇ ਵਾਰਡ ਦੇ ਕਿੰਨੇ ਕੁ ਕੰਮ ਹੋਏ ਨੇ?
ਘਣੇ ਦਿਨ ਹੋ ਗਏ, ਇੰਨਾ ਮਾਰ ਕੇ ਬੁਰਾ ਹਾਲ ਹੋ ਜਾਂਦਾ, ਦੋ ਰਿਸ਼ਤੇਦਾਰ ਵੀ ਆਉਂਦੇ ਨੇ।
ਸੀਵਰੇਜ ਦਾ ਪਾਣੀ ਆਉਂਦਾ ਸਾਰਾ, ਜੋ ਓਵਰਫਲੋ ਹੋ ਜਾਂਦਾ ਨਾ, ਸਾਰਾ ਆਉਂਦਾ ਪਾਣੀ।
ਜਦੋਂ ਦਾ ਤੁਹਾਡੇ ਵਾਰਡ ਦਾ ਟਿੰਕੂ ਐਮਸੀ ਬਣਿਆ, ਕੋਈ ਇੱਥੇ ਕੰਮ ਚੱਲਿਆ? ਕੋਈ ਕੋਈ ਗਲੀਆਂ ਦਾ, ਕੋਈ ਹੋਰ ਲਾਈਟਾਂ, ਕੋਈ ਕੋਈ ਕੰਮ ਬਣਿਆ, ਕੋਈ ਰੋਡ ਬਣਿਆ ਇੱਥੇ?
ਕੋਈ ਨਹੀਂ ਬਣਿਆ ਜੀ, ਪਹਿਲਾਂ ਦੇ ਹੀ ਬਣੇ ਹੋਏ ਨੇ।
ਪਹਿਲਾਂ ਐਮਸੀ ਦੇ ਬਣੇ ਹੋਏ ਨੇ ਇਹ?
ਹਾਂ, ਪਹਿਲਾਂ ਦੇ ਬਣੇ ਹੋਏ ਨੇ।
ਹੁਣ ਹੁਣ ਕੋਈ ਐਮਸੀ, ਐਸ ਐਮਸੀ ਨੇ ਗ੍ਰਾਂਟ ਕੋਈ ਵੀ ਨਹੀਂ ਲਗਾਈ ਇੱਥੇ?
ਇਹ ਤਾਂ ਉਧਰ ਨਾਲੀ ਨੂਲੀ ਪੈਪ ਪੂਪਾ ਪਾਈਆਂ ਨੇ, ਉਹ ਸਾਰਾ ਓਵਰਫਲੋ ਹੋ ਜਾਂਦਾ ਹੈਗਾ ਨਾ, ਸੀਵਰੇਜ ਕੱਢਦੇ ਆ, ਪਾਣੀ ਸਾਰਾ ਬਾਹਰ ਨਿਕਲਦਾ ਹੈਗਾ।
ਕੀ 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 ਕੰਮ ਹੋਏ ਨੇ ਜਿਹੜੇ ਜਿਹੜੇ ਜਦੋਂ ਜਦੋਂ ਟਿੰਕੂ ਪੰਜਾਬ ਤੁਹਾਡਾ ਐਮਸੀ ਬਣਿਆ, ਕਿੰਨੇ ਕੁ ਕੰਮ ਕਿੰਨੇ ਕੁ ਹੋਏ ਨੇ ਇੱਥੇ?
ਹਾਂਜੀ।
ਕੋਈ ਗ੍ਰਾਂਟਾਂ ਲੱਗੀਆਂ ਨੇ ਇੱਥੇ?
ਗ੍ਰਾਂਟਾਂ ਤਾਂ ਨਹੀਂ ਲੱਗੀ, ਗਲੀ ਪਹਿਲਾਂ ਪੱਕੀ ਹੋਈ ਹੋਈ ਸੀ।
ਇਹ ਪੁਰਾਣੇ ਐਮਸੀ ਨੇ ਕਰੀ ਹੋਈ ਸੀ?
ਹਾਂਜੀ।
ਇਹ ਨਵੇਂ ਐਮਸੀ ਨੇ ਕੁਝ ਨਹੀਂ ਕਰਾਇਆ?
ਨਵੇਂ ਐਮਸੀਆਂ ਨੂੰ ਉਹ ਗਲੀ ਬਣਵਾਈ ਹੈ ਸਾਰੀ ਤੇ ਪਾਈਪਾਂ ਪਵਾਈ ਹੈ। ਹੁਣ ਉਹ ਐਮਸੀ ਦਾ ਤਾਂ ਨਹੀਂ ਕਸੂਰ ਵੀ ਐਮਸੀ ਕੱਢੂਗਾ ਨਾਲੀਆਂ, ਇਹ ਤਾਂ ਕੱਢਣਗੇ ਤਾਂ ਮੁਲਾਜ਼ਮ ਹੈ।
ਇਹ ਤਾਂ ਸਾਡੇ ਨਾਲ ਖੜੇ ਸੀ ਜੀ ਸਾਡੇ ਨਾਲ ਦੁੱਖ 'ਚ।
ਹੈਂ?
ਮੇਰਾ ਘਰ ਵਾਲਾ ਗੁਜ਼ਰ ਗਿਆ ਸੀ, ਸਾਡੇ ਨਾਲ ਮੇਰੀ ਪੈਨਸ਼ਨਾਂ ਵੀ ਲਗਾਈਆਂ ਨੇ।
ਪੈਨਸ਼ਨ ਲੱਗੇ ਤੇ ਵਿਧਵਾ ਪੈਨਸ਼ਨ ਲੱਗੀ ਹੈ? ਕਿੰਨਾਂ ਨੇ ਲਗਵਾਈ ਪੈਨਸ਼ਨ?
ਇਹਨਾਂ ਐਮਸੀ ਸਾਹਿਬ ਨੇ ਲਗਾਈਆਂ।
ਟਿੰਕੂ ਨੇ ਲਗਵਾਈ?
ਹਾਂਜੀ, ਐ ਸਾਡੇ ਦੁੱਖ 'ਚ ਸਾਡੇ ਨਾਲ ਖੜੇ ਨੇ।
ਦੁੱਖ ਸੁੱਖ ਦੇ ਖੜਦੇ ਆ ਤੁਹਾਡੇ ਨਾਲ?
ਹਾਂਜੀ, ਸਾਡੇ ਨਾਲ ਸਾਡੇ ਸਾਥ ਦਿੰਦੇ ਆ, ਕੋਈ ਸਮੱਸਿਆ ਹੁੰਦੀ ਹੈ ਸਾਡੇ ਨਾਲ ਖੜੇ ਹੁੰਦੇ ਨੇ।
ਸਾਥ ਦਿੰਦੇ ਆ ਨਾਲ।
ਮੇਨ ਸਮੱਸਿਆ ਆਪਾਂ ਨੂੰ ਬਸ ਵੀ
ਸੀਵਰੇਜ ਦੀ ਹੈ ਜੀ।
ਸੀਵਰੇਜ ਦੀ ਹੈ।
ਹਾਂਜੀ, ਸੀਵਰੇਜ ਦੀ ਹੈ, ਇਹ ਕੋਈ ਹੋਰ।
ਵਾਰਡ ਨੰਬਰ ਤੇਰਾਂ ਦੇ ਵਿੱਚ ਜੋ ਅਸੀਂ ਗੇੜਾ ਲਗਾਇਆ, ਜੋ ਅਸੀਂ ਦੇਖਿਆ ਗਿਆ, ਸਫਾਈ ਕੁਛ ਜਗ੍ਹਾ ਤੇ ਠੀਕ ਸੀ, ਐਵਰਗ੍ਰੀਨ ਆਪਾਂ ਕਹਿ ਸਕਦੇ ਹਾਂ, ਲੇਕਿਨ ਇੱਥੇ ਜਿਹੜੀ ਸਮੱਸਿਆ ਮੇਨ ਮਿਲੀ ਸੀਵਰੇਜ। ਸੀਵਰੇਜ ਹਰ ਜਗ੍ਹਾ ਬਲੋਕ ਹੈ, ਲੋਕਾਂ ਦੇ ਘਰਾਂ 'ਚ ਪਾਣੀ ਖੜ੍ਹਾ ਹੈਗਾ, ਗਲੀਆਂ 'ਚ ਪਾਣੀ ਖੜ੍ਹਾ ਹੈ। ਦੂਸਰੀ ਸਾਨੂੰ ਸਮੱਸਿਆ ਇੱਥੇ ਦਿਖੀ ਕਿ ਇੱਥੇ ਪੀਣ ਵਾਲੇ ਪਾਣੀ ਦਾ ਹੱਲ ਵੀ ਨਹੀਂ ਹੈ। ਇਹਦੇ ਬਾਰੇ ਆਪਾਂ ਪੁੱਛਦੇ ਹਾਂ ਟਿੰਕੂ ਪੰਜਾਬ ਤੋਂ। ਟਿੰਕੂ ਪੰਜਾਬ ਜੀ ਕੀ ਕਹਿੰਦੇ ਨੇ? ਹਾਂਜੀ ਐਮ ਸੀ ਸਾਹਿਬ, ਕੀ ਹਾਲ ਹੈ?
ਨਮਸਕਾਰ ਜੀ ਸਾਰਿਆਂ ਨੂੰ, ਮੈਂ ਹਾਂ ਟਿੰਕੂ ਤੇ ਤੁਸੀਂ ਹੋ ਮੇਰਾ ਪੰਜਾਬ। ਸਭ ਤੋਂ ਪਹਿਲਾਂ ਬੁਢਲਾਡਾ ਸਿਟੀ ਲਾਈਵ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ,
ਅੱਜ ਅਸੀਂ ਤੁਹਾਡੇ ਵਾਰਡ ਦਾ ਗੇੜਾ ਲਗਾਇਆ, ਠੀਕ ਹੈ, ਕਾਫੀ ਸਾਨੂੰ ਦੇਖਿਆ ਕਿ ਜਿਵੇਂ ਸੀਵਰੇਜ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ, ਕੀ ਕੁਛ ਕਰ ਰਹੇ ਹੋ ਉਹਦੇ ਲਈ?
ਦੇਖੋ, ਜਿਹੜੀ ਸੀਵਰੇਜ ਦੀ ਸਮੱਸਿਆ ਹੈ ਉਹ ਇਕੱਲੇ ਆਪਣੇ ਵਾਰਡ 'ਚ ਨਹੀਂ, ਸਾਰੇ ਸ਼ਹਿਰ 'ਚ ਨਹੀਂ, ਪੂਰੇ ਬਲਕਿ ਸਾਰੇ ਜ਼ਿਲ੍ਹੇ 'ਚ ਹੀ ਵੀ ਬਹੁਤ ਜ਼ਿਆਦਾ ਹਾਲਾਤ ਨਾਜ਼ੁਕ ਨੇ। ਇਹਦੇ ਲਈ ਜਿਹੜੀ ਸੁਪਰ ਸੱਕਰ ਮਸ਼ੀਨ ਹੈ ਬਹੁਤ ਜਲਦੀ ਬਹੁਤ ਜਲਦੀ ਆ ਰਹੀ ਹੈ। ਜਦੋਂ ਇੱਕ ਵਾਰ ਉਹ ਆ ਗਈ, ਉਹ ਉਸ ਤੋਂ ਬਾਅਦ ਮੁੜ ਕੇ ਤਿੰਨ ਚਾਰ ਸਾਲ ਜ਼ਰੂਰਤ ਹੀ ਨਹੀਂ ਪੈਣੀ, ਇਸ ਤਰੀਕੇ ਦਾ ਹੱਲ ਹੋਊਗਾ।
ਪੀਣ ਵਾਲੇ ਪਾਣੀ ਦੀ ਸਮੱਸਿਆ ਬਹੁਤ ਕਰੋਗੇ?
ਪੀਣ ਵਾਲਾ ਪਾਣੀ ਜਿਹੜਾ ਸੀਵਰੇਜ ਦਾ ਪਾਣੀ ਹੈ, ਮਿਕਸ ਹੋ ਕੇ ਆਉਂਦਾ। ਜਦੋਂ ਸੀਵਰੇਜ ਹੀ ਸਾਫ਼ ਹੋ ਗਿਆ ਤਾਂ ਪਾਣੀ ਨੈਚੁਰਲੀ ਗੱਲ ਹੈ ਤਾਂ ਸਾਫ਼ ਆਊਗਾ ਹੀ ਆਊਗਾ।
ਜਲਦੀ ਹੋ ਜਾਏਗਾ ਪਾਣੀ?
ਜਲਦੀ, ਬਹੁਤ ਜਲਦੀ।
ਤੁਸੀਂ ਐਮ ਸੀ ਦੇ ਨਾਤੇ ਅੱਜ ਤੱਕ ਕੋਈ ਵਾਰਡ ਦੇ ਵਿੱਚ ਮੀਟਿੰਗ ਕੀਤੀ ਹੈ ਕਿ ਐਮ ਸੀ ਨੂੰ ਕੋਈ ਬੁਲਾ ਕੇ ਸਾਰਿਆਂ ਨੂੰ, ਉਹਨਾਂ ਨੂੰ ਕੋਈ ਸਕੀਮਾਂ ਗੌਰਮੈਂਟ ਦੀਆਂ ਆਉਂਦੀਆਂ ਨੇ, ਕੋਈ ਸਮਝਾਇਆ ਵੀ ਆਹ ਸਕੀਮ ਆਈ ਹੈ ਜਾਂ ਵੀ ਆਹ ਤੁਹਾਨੂੰ ਮਿਲਣ ਵਾਲਾ ਹੈ ਕੋਈ?
ਬਿਲਕੁਲ ਬਿਲਕੁਲ। ਸਾਡੇ ਅੱਜ ਸਾਢੇ ਤਿੰਨ ਸਾਲ ਹੋ ਚੁੱਕੇ ਨੇ ਮੇਰੀ ਪਤਨੀ ਕੰਚਨ ਮਦਾਨ ਐਮ ਸੀ ਨੂੰ ਬਣੇ ਨੂੰ। ਚਲੋ ਮੈਂ ਉਹਨਾਂ ਦਾ ਸਲਾਹਕਾਰ ਲਾ ਲਓ ਜਾਂ ਐਡਵਾਈਜ਼ਰ ਲਾ ਲਓ, ਅਸੀਂ ਦੋਨਾਂ ਨੇ ਮਿਲ ਕੇ ਵਾਰਡ ਦੇ ਲਈ ਪੂਰੇ ਵਚਨਬੱਧ ਹਾਂ। ਵਾਰਡ ਦੇ ਲਈ, ਪੂਰੇ ਸ਼ਹਿਰ ਦੇ ਲਈ, ਸਾਡੇ ਕੋਲ ਅੱਧੇ ਤੋਂ ਜ਼ਿਆਦਾ ਸ਼ਹਿਰ ਆਉਂਦਾ। ਮੈਂ ਗੁਰਦੁਆਰਾ ਭਾਈ ਜਗਤਾ ਜੀ ਦੇ ਅੱਗੇ ਖੜ੍ਹਾ, ਰੱਬ ਨੂੰ ਜਾਨ ਦੇਣੀ ਹੈ, ਤੁਸੀਂ ਔਨ ਰਿਕਾਰਡ ਕਢਾ ਸਕਦੇ ਹੋ। ਅੱਜ ਤੱਕ ਪੰਜ ਸੌ ਬਿਆਲੀ ਪੈਨਸ਼ਨਾਂ ਲਵਾ ਚੁੱਕੇ ਹਾਂ। ਬੁਢਾਪਾ ਪੈਨਸ਼ਨ, ਅਨਾਥ ਪੈਨਸ਼ਨ, ਆਸ਼ਰਿਤ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਵੱਖ ਵੱਖ ਕਿਸਮਾਂ ਦੀਆਂ ਪੂਰੇ ਸ਼ਹਿਰ 'ਚ, ਵਾਰਡ 'ਚ ਨਹੀਂ, ਪੂਰੇ ਸ਼ਹਿਰ ਦੇ ਵਿੱਚ ਚੁਰਾਨਵੇਂ ਲੋਕਾਂ ਨੂੰ ਸ਼ਗਨ ਸਕੀਮਾਂ ਦਵਾ ਚੁੱਕੇ ਹਾਂ। ਇਕਵੰਜਾ ਇਕਵੰਜਾ ਹਜ਼ਾਰ ਜਿਹੜੀ ਕੁੜੀ ਨੂੰ ਵਿਆਹ 'ਤੇ ਸ਼ਗਨ ਸਕੀਮ ਮਿਲਦੀ ਹੈ। ਉੱਨੀ ਪਰਿਵਾਰਾਂ ਨੂੰ ਵਾਰਡ ਦੇ ਵਿੱਚ ਉਹ ਦਵਾ ਚੁੱਕੇ ਹਾਂ ਪੌਣੇ ਪੌਣੇ ਦੋ ਲੱਖ ਰੁਪਏ ਜੋ ਮਕਾਨ ਪਾਉਣ ਵਾਸਤੇ ਮਿਲਦਾ। ਬਾਕੀ ਜਿਹੜੀਆਂ ਪਾਸਪੋਰਟ ਦੀਆਂ ਗਵਾਹੀਆਂ ਜਾਂ ਆਧਾਰ ਕਾਰਡ ਸੈੱਟ ਕਰਾਉਣਾ, ਵੋਟਰ ਕਾਰਡ ਸੈੱਟ ਕਰਾਉਣਾ, ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਬਣਾਉਣਾ, ਬੈਕਵਰਡ ਸਰਟੀਫਿਕੇਟ ਬਣਾਉਣਾ, ਇਹ ਤਾਂ ਡੇਲੀ ਦਾ ਸਾਡੇ ਕੋਲ ਪੰਜ ਸੱਤ ਦਸ ਪੰਦਰਾਂ ਵੀਹ ਕੇਸ ਨੇ ਵੀ ਹਾਂ ਵੀ, ਕਿਉਂਕਿ ਇੱਕ ਤਾਂ ਅਸੀਂ ਮਿਲ ਜਾਂਦੇ ਹਾਂ, ਸਾਡਾ ਰਿਹਾਇਸ਼ ਹੈ, ਇੱਕ ਅਸੀਂ ਕਿਸੇ ਨੂੰ ਨੈਚੁਰਲੀ ਗੱਲ ਕਿਸੇ ਨੂੰ ਜਵਾਬ ਨਹੀਂ ਦਿੰਦੇ। ਸੋ ਇਹ ਤਾਂ ਇਹ ਇਸ ਦੇ ਲਈ ਅਸੀਂ, ਮੈਂ ਇਹ ਨਹੀਂ ਕਹਿੰਦਾ ਵੀ ਮੇਰੀ ਗੱਲ 'ਤੇ ਯਕੀਨ ਕਰੋ, ਮੈਂ ਕਹਿੰਦਾ ਜਾ ਕੇ Mansa D S S O office ਜਾ ਕੇ ਪਤਾ ਕਰੋ ਵੀ ਬੁਢਲਾਡੇ ਦੇ ਵਿੱਚੋਂ ਵੀ ਹੁਣ ਤੱਕ ਜਿਹੜੇ ਪੈਨਸ਼ਨਾਂ 'ਤੇ ਮੋਹਰ ਲੱਗ ਕੇ ਆਈ ਆ ਜਾਂ ਪੈਨਸ਼ਨਾਂ ਲੱਗੀਆਂ ਨੇ, ਉਹ ਕਿਹਦੀ ਆਈ ਆ। ਜੇ ਪੰਜ ਸੌ ਬਿਆਲੀ ਤੋਂ ਇੱਕ ਵੀ ਘੱਟ ਗਈ, ਮੈਂ ਦੇਣਦਾਰ ਹਾਂ।
ਸਾਡੇ ਨਾਲ ਹਨ ਕੰਚਨ ਮਦਾਨ ਜੀ, ਜੋ ਤੇਰਾਂ ਵਾਰਡ ਦੇ ਐਮ ਸੀ ਨੇ। ਆਪਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਆਪਦੇ ਵਾਰਡ ਵਾਸਤੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਕੁਝ ਕੀਤਾ ਹੈ। ਹਾਂ- ਹਾਂਜੀ ਐਮ ਸੀ ਸਾਹਿਬ, ਸਾਢੇ ਤਿੰਨ ਸਾਲਾਂ ਦੇ ਵਿੱਚ ਆਪਦੇ ਵਾਰਡ ਵਾਸਤੇ ਤੁਸੀਂ ਕੀ ਕੁਝ ਕੀਤਾ ਹੈ?
ਮੈਂ ਕੰਚਨ ਮਦਾਨ ਵਾਰਡ ਨੰਬਰ ਤੇਰਾਂ ਦੀ ਐਮ ਸੀ ਹਾਂ। ਮੈਂ ਆਪਣੇ ਵਾਰਡ ਨੰਬਰ ਤੇਰਾਂ ਵਿੱਚ ਨਾਲੀਆਂ ਦਾ, ਸੜਕਾਂ ਦਾ ਬਹੁਤ ਅੱਛਾ ਕੰਮ ਕਰਵਾਇਆ ਹੈ ਔਰ ਸੀਵਰ ਦੀ ਕਾਫੀ ਸਮੱਸਿਆ ਹੈ। ਸੀਵਰ ਦੇ ਵਾਸਤੇ ਮੈਂ ਮੀਟਿੰਗ ਵਿੱਚ ਏਜੰਡਾ ਪਾਸ ਹੋਇਆ ਜੀ, ਉਹਦੇ ਵਿੱਚ ਮਸ਼ੀਨ ਦਾ ਇੰਤਜ਼ਾਮ ਹੋ ਚੁੱਕਿਆ। ਉਹ ਮਸ਼ੀਨ ਜਲਦ ਹੀ ਹਫ਼ਤੇ ਦੇ ਅੰਦਰ ਅੰਦਰ ਆ ਆ ਜਾ ਆ ਜਾਵੇਗੀ ਔਰ ਉਸਦਾ ਸਾਰਾ ਬੰਦੋ ਪੂਰੇ ਬੁਢਲਾਡੇ ਦਾ ਸਾਰਾ ਬੰਦੋਬਸਤ ਖਤਮ ਹੋ ਜਾਵੇਗਾ ਸਾਰੀ ਉਮਰ ਵਾਸਤੇ।
ਇੱਕ ਐਮ ਸੀ ਸਾਹਿਬ, ਜਿਵੇਂ ਪੈਨਸ਼ਨਾਂ ਲੱਗਦੀਆਂ ਨੇ, ਤੁਹਾਡੇ ਐਮ ਸੀ ਦਾ ਮੇਨ ਕੰਮ ਹੁੰਦਾ ਵੀ ਆਪਾਂ ਵੀ ਮੁਹੱਲੇ ਦੇ ਜਾ ਕੇ ਕਿਤੇ ਦੁੱਖ ਸੁੱਖ 'ਚ ਵੀ ਕਿਸੇ ਨੂੰ ਕੋਈ ਪੈਨਸ਼ਨ ਲਗਾਉਣੀ ਹੈ ਜਾਂ ਕੋਈ ਹੋਰ ਦੁੱਖ ਹੈ, ਉਹਦੇ ਬਾਰੇ ਤੁਸੀਂ ਕੀ ਕੁਝ ਕੀਤਾ ਜੀ?
ਪੈਨਸ਼ਨ ਵਾਸਤੇ ਅਸੀਂ ਲੋਕਾਂ ਨੂੰ ਬਹੁਤ ਮੋਟੀਵੇਟ ਕੀਤਾ ਹੈ। ਪੈਨਸ਼ਨ ਜੋ ਵੀ ਆਉਂਦਾ ਲਵਾਉਣ ਵਾਸਤੇ, ਉਹਨਾਂ ਨੂੰ ਹਰ ਚੀਜ਼ ਦਾ ਮੋਟੀਵੇਟ ਕਰਦੇ ਹਾਂ ਬਈ ਆਖਦੇ ਹਾਂ ਵੀ ਇਹ ਇਹ ਕਾਗਜ਼ ਲੈ ਕੇ ਆਓ, ਅਸੀਂ ਲਵਾਵਾਂਗੇ ਪੈਨਸ਼ਨ। ਪੈਨਸ਼ਨ ਵਾਸਤੇ ਕਿਸੇ ਨੂੰ ਵੀ ਜਵਾਬ ਨਹੀਂ ਦਿੱਤਾ। ਅਸੀਂ ਪੰਜ ਸੌ ਤੋਂ ਵੱਧ ਪੈਨਸ਼ਨ ਲਵਾ ਚੁੱਕੇ ਹਾਂ ਪੂਰੇ ਬੁਢਲਾਡੇ ਦੇ ਵਿੱਚ।